ਮਾਤਾ ਕੀ ਜੀ ਜੈ ਭਾਰਤ ਮਾਤਾ ਕੀ ਜੈ ਬੰਦੇ ਮਾਤਰਮ ਬੰਦੇ ਮਾਤਰਮ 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 ਬੰਦੇ ਮਾਤਰਮ ਗੱਲ ਜੀ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਅਰੁਣ ਕੁਰਾਲੀ ਕੁਰਾਲੀ ਦੇ ਵਿੱਚ ਮੈਂ ਕੈਮਰਾਮੈਨ ਨੂੰ ਕਵਾਂਗੇ ਕਿ ਪਹਿਲਾ ਇੱਕ ਵਾਰ ਤਸਵੀਰਾਂ ਦਿਖਾਣ ਕੁਰਾਲੀ ਦੀ ਕ੍ਰਿਸ਼ਨਾ ਮੰਡੀ ਦੇ ਵਿੱਚ ਅੱਜ ਭਾਜਪਾ ਆਗੂਆਂ ਵੱਲੋਂ ਅਤੇ ਸ਼ਹਿਰ ਵਾਸੀਆਂ ਵੱਲੋਂ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਜਿਸ ਨੂੰ ਲੈ ਕੇ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਹਨ ਅਤੇ ਕੁਰਾਲੀ ਦੇ ਬਾਜ਼ਾਰ ਦੇ ਵਿੱਚ ਇਹ ਤਿਰੰਗਾ ਯਾਤਰਾ ਕੱਢੀ ਜਾਵੇਗੀ ਜਿਸ ਦੇ ਵਿੱਚ ਪੰਜਾਬ ਦੇ ਯੂਵਾ ਮੋਰਚਾ ਦੇ ਸਾਬਕਾ ਪ੍ਰਧਾਨ ਪੁਰਾਣਾ ਭਾਨੂ ਪ੍ਰਤਾਪ ਭਾਜਪਾ ਦੇ ਸੀਨੀਅਰ ਆਗੂ ਗੋਲਦੀ ਜੀ ਤੇ ਨਰਿੰਦਰ ਰਾਣਾ ਜੀ, ਰਾਮਦੇਵ ਬੰਸਲ ਜੀ, ਅਭਿਸ਼ੇਕ ਜੀ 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 ਤੇ ਹੋਰ ਵੀ ਜਿਹੜੇ ਭਾਜਪਾ ਦੇ ਵੱਡੇ ਆਗੂ ਐ ਇੱਥੇ ਪਹੁੰਚੇ ਹੋਏ ਨੇ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆਂ ਤੇ ਆਖਰ ਜਾਣਦੇ ਆਂ ਕਿ ਤਿਰੰਗਾ ਯਾਤਰਾ ਕਿੱਥੋਂ ਸ਼ੁਰੂ ਗਈ ਐ ਫਿਲਹਾਲ ਜੋ ਤਸਵੀਰਾਂ ਦਿਖਾ ਰਹੇ ਆ ਭਾਰਤ ਮਾਤਾ ਦੀ ਜੈ ਦੇ ਜੈਕਾਰੇ ਵੀ ਜਿਹੜੇ ਲੱਗਦੇ ਹੋਏ ਨਜ਼ਰ ਆ ਰਹੇ ਨੇ ਤਿਰੰਗਾ ਯਾਤਰਾ ਕੱਢੀ ਜਾ ਰਹੀ ਐ ਕੀ ਕਹਿੰਦੇ ਕੋਈ ਨਾ ਕੋਈ ਪਹਿਲਾਂ ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਨਰਿੰਦਰ ਬਾਈ ਮੋਦੀ ਨੇ ਉਹਨਾਂ ਦਾ ਸੁਪਨਾ ਐ ਵੀ ਹਰ ਘਰ ਤਿਰੰਗਾ ਹਰ ਘਰ ਚੰਦਾ ਉਸ ਮਹੀਮ ਦੇ ਤਹਿਤ ਵਕ ਵਕ ਪੰਜਾਬ ਦੇ ਵਿੱਚ ਜਾਂ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਯਾਤਰਾ ਕੱਢੀ ਜਾ ਰਹੀ ਹੈ। ਉਸੇ ਲੜੀ ਦੇ ਤਹਿਤ ਅੱਜ ਜ਼ਿਲ੍ਹਾ ਮੋਹਾਲੀ ਦੇ ਸ਼ਹਿਰ ਕਰਾਲੀ ਮੰਡਲ ਦੇ ਵਿੱਚ ਇਹ ਯਾਤਰਾ ਕੱਢੀ ਜਾ ਰਹੀ ਹੈ। ਹਰ ਘਰ ਤੇ ਰੰਗਾ ਹਰ ਘਰ ਝੰਡੇ ਨੂੰ ਲੈ ਕੇ। ਜਿੱਥੇ ਅੱਜ ਮੈਂ ਦੇਖਿਆ ਹੈ ਵੀ ਘੱਟ ਤੇ ਘੱਟ 100 ਫੁੱਟ ਤੋਂ ਉੱਪਰ ਝੰਡਾ ਕਰਾਲੀ ਮੰਡਲ ਦੇ ਸਾਡੇ ਮੰਡਲ ਅਧਿਕਾਰਿਓਂਾਂ ਦੀ ਸਾਰੀ ਟੀਮ ਨੇ ਪੂਰੇ ਫੈਰਾਇਆ ਤੇ ਲੈ ਕੇ ਆਏ ਆ। ਉਹਨਾਂ ਦੇ ਮਜਬੂਰੀ ਨੂੰ ਸਲਾਮ ਕਰਦਾ ਤੇ ਨਾਲ ਦੀ ਨਾਲ ਅੱਜ ਸਾਡੇ ਪੰਜਾਬ ਦੇ ਸਾਡੇ ਨਾਲ ਕੋ ਕੈਸ਼ੀਅਰ ਸੁਖਿੰਦਰ ਸਿੰਘ ਗੋਲਡੀ ਜੀ ਸਾਡੇ ਜ਼ਿਲ੍ਹੇ ਦੇ ਮਾ ਮੰਤਰੀ ਜੱਗੀ ਓਜਲਾ ਜੀ ਤੇ ਸਾਡੇ ਕੋਰ ਕਮੇਟੀ ਦੇ ਸਦਸਿ ਨਰਿੰਦਰ ਰੈਣਾ ਜੀ ਕਿਸਾਨ ਮੋਰਚੇ ਦੀ ਉਹ ਵੀ ਸਾਡੇ ਵਿੱਚ ਵਿੱਚ ਆਮਨ ਨੇ ਤੇ ਮੈਂ ਕਹੂੰਗਾ ਵੀ ਸਭ માં ਇੱਕ ਜਜ਼ਬਾ ਹੈ ਤੇ ਸਭ ਦੇ ਵਿੱਚ ਇੱਕ ਕਹਿੰਦੇ ਲਹਿਰ ਵੀ ਹੈ ਔਰ એનર્ਜੀ ਵੀ ਹੈ ਵੀ ਅਸੀਂ ਇਹ ਤਰੰਗੇ ਨੂੰ ਮੈਂ ਤਾਂ ਕਿਹਾ ਤਾਂ ਵੀ ਇਹ ਤਰੰਗਾ ਚਲੋ ਆਪਾਂ ਉਰੇ ਫਹਿਰਾਇਆ ਪਰ ਕਹਿੰਦੇ ਨਹੀਂ ਅਸੀਂ ਪੂਰੇ ਸ਼ਹਿਰ ਦੇ ਵਿੱਚ ਘੁਮਾਣਾ ਹੈ ਤਾਂ ਜੋ ਲਹਿਰ ਹੋਰ ਜੋ ਜज्ਬਾ ਇਹਨਾਂ ਮੰਡਲ ਵਾਲਿਆਂ ਵਿੱਚ ਹੈ ਉਹ ਮੈਂ ਉਹਨਾਂ ਦਾ ਸਲਾਮ ਕਰਦਾ ਜੀ ਵੀ ਅੱਜ ਪਹੁੰਚੇ ਹੋ ਕੋਰਾਲੀ ਸ਼ਹਿਰ ਚ ਕੀ ਕਹਿਣਾ ਜਾਂਦੇ ਹੋ ਲਗਾਤਾਰ ਲੋਕਾਂ ਦੇ ਵਿੱਚ ਵੀ ਜੋਸ਼ ਹੈ ਜਿਹੜਾ ਬਰਕਰਾਰ ਹੋ ਰਿਹਾ ਯਾਤਰਾ ਕੋਲ ਦੇ ਵਿੱਚ ਦੇਸ਼ ਦੇ 78ਵੇਂ ਆਜ਼ਾਦੀ ਦਿਵਸ ਦੀ ਜਿਹੜੀ ਲੋਕਾਂ ਦੇ ਵਿੱਚ ਜੋਸ਼ ਜਜ਼ਬਾ ਹੈ ਪੂਰੇ ਹਿੰਦੂਸਤਾਨ ਦੇ ਲੋਕ ਅੱਜ ਹਿੰਦੂਸਤਾਨੀ ਤਿਰੰਗੇ ਤੋਂ ਲੈ ਕੇ ਸਲੂਟ ਕਰ ਰਹੇ ਨੇ ਘਰ ਘਰ ਤਿਰੰਗਾ ਲਾਇਆ ਮੋਦੀ ਜੀ ਦਾ ਵਾਅਦਾ ਸੀ ਕਿ ਹਰ ਘਰ ਤਿਰੰਗਾ ਲਾਣਾ ਹੈ ਤੇ ਇਸੇ ਲੜੀ ਦੇ ਵਿੱਚ ਅੱਜ ਅਸੀਂ ਕਰਾਲੀ ਦੇ ਵਿੱਚ ਇੱਥੇ ਇਕੱਠੇ ਹੋਏ ਆ ਸਾਡੇ ਕਰਾਲੀ ਦੀ ਪੂਰੀ ਟੀਮ ਨੇ ਤਿਰੰਗਾ ਯਾਤਰਾ ਇੱਥੇ ਕੱਢਣੀ ਹੈ 100 ਫੁੱਟ ਤੋਂ ਵੀ ਲੰਬਾ ਤਿਰੰਗਾ ਤੁਸੀਂ ਦੇਖ ਰਹੇ ਹੋ ਤੇ ਅੱਜ ਅਸੀਂ ਆਪਣੇ ਉਹਨਾਂ ਕੁਰਬਾਨੀ ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀ ਦਿੱਤੀ ਹੈ ਭਗਤ ਸਿੰਘ ਰਾਜਗੁਰੂ ਸਖਦੇਵ ਉਹਨਾਂ ਨੂੰ ਸਲੂਟ ਕਰਦੇ ਆ ਕਿ ਉਹਨਾਂ ਦੀ ਜ਼ਿੰਦਗੀਆਂ ਕੁਰਬਾਨ ਕਰਨ ਤੋਂ ਸਾਡਾ ਦੇਸ਼ ਆਜ਼ਾਦ ਹੋਇਆ ਉਸ ਆਜ਼ਾਦੀ ਦਾ ਨਿੰਗਵਾਣਦੇ ਹੋਏ ਮੋਦੀ ਜੀ ਦੇ ਅਹਿਵਾਨ ਦੇ ਉੱਤੇ ਅੱਜ ਅਸੀਂ ਪੂਰੇ ਕੁਰਾਲੀ ਸ਼ਹਿਰ ਦੇ ਵਿੱਚ ਆਜ਼ਾਦੀ ਦਾ ਜਸ਼ਨ ਮਨਾ ਰਹੇ ਹਾਂ ਕੀ ਮੈਸੇਜ ਆਂਦਾ ਹੈ ਜੀ ਲੋਕ ਵਨਾਂ ਚ ਇਹ ਮੈਸੇਜ ਇਹ ਹੈ ਕਿ ਲੋਕਾਂ ਦੇ ਵਿੱਚ ਦੇਸ਼ ਦਾ ਜਜਵਾ ਪੂਰਾ ਦੇਸ਼ ਇੱਕ ਸੂਤਰ ਦੇ ਵਿੱਚ پرو ਗਿਆ ਹਰੇਕ ਧਰਮ ਹਰੇਕ ਜਾਤੀ ਦੇ ਲੋਕ ਅੱਜ ਦੇਸ਼ ਨੂੰ ਪਿਆਰ ਕਰਦੇ ਆਂ ਦੇਸ਼ ਦੇ ਨਾਲ ਖੜੇ ਆਂ ਹਿੰਦੁਸਤਾਨ ਪੂਰੀ ਵਰਲਡ ਦੀ ਪਾਵਰ ਬਣ ਰਿਹਾ ਪੂਰਾ ਸੰਸਾਰ ਮੋਦੀ ਜੀ ਦੀ ਰਹਿਨਵਾਈ ਦੇ ਵਿੱਚ ਮੋਦੀ ਜੀ ਦੀ ਰਹਿਨਵਾਈ ਚ ਪੂਰਾ ਦੇਸ਼ ਅੱਗੇ ਵਧ ਰਿਹਾ ਰੋਜ਼ ਨਵੀਆਂ ਪੁਲਾੰਗਾਂ ਹਿੰਦੁਸਤਾਨ ਪਟ ਰਿਹਾ ਵਿਸ਼ਵ ਸ਼ਕਤੀ ਬੜੀ ਛੇਤੀ ਬਣਨ ਜਾ ਰਿਹਾ ਇਹੀ ਜਜਵਾ ਪੂਰਾ ਬਰਕਰਾਰ ਹੈ ਨੌਜਵਾਨਾਂ ਨੂੰ ਵੀ ਅਪੀਲ ਹੈ ਕਿ ਆਪਣੇ ਦੇਸ਼ ਪ੍ਰੇਮ ਨੂੰ ਜज्ਬੇ ਨੂੰ ਕਾਇਮ ਰੱਖੋ ਪੰਜਾਬ ਦੇ ਵਿੱਚ ਨਸ਼ੇ ਨੂੰ ਮੁਕਤ ਕਰੋ ਤੇ ਪਾਣੀ ਦੀ ਸਹੀ ਸੰਭਾਲਿਆ ਹਿੰਦੁਸਤਾਨ ਦੇ ਵਿੱਚ ਪੰਜਾਬ ਜਿਹੜਾ ਪਾਣੀ ਘਟਦਾ ਜਾ ਰਿਹਾ ਉਹਦੀ ਵੀ ਸੰਭਾਲ ਕਰੋ ਸਵੱਛ ਭਾਰਤ ਦੇ ਅਭਿਆਨ ਦੇ ਨਾਲ ਪੂਰੇ ਪੰਜਾਬ ਨੂੰ ਵੀ ਸਾਫ਼ ਰੱਖੋ ਰਾਣਾ ਜੀ ਕੀ ਕਹਿਣਾ ਚਾਹੁੰਦੇ ਹੋ ਜਿੱਥੇ ਕੀ ਬਜ਼ੁਰਗਾਂ ਦੇ ਇੰਸਟਿਟਿਊਟ ਵੀ ਜਿਹੜਾ ਬੜਾ ਜੋਸ਼ ਹੈ ਤੇ ਉੱਥੇ ਬੱਚੇ ਵੀ ਛੋਟੇ-ਛੋਟੇ ਮੋਟੇ ਹੋਣਗੇ ਮਹਿਲਾਮਾ ਵੀ ਕਾਫੀ ਦਿੱਕਤ ਹੈ ਦੇਖੋ ਅੱਜ 15 ਅਗਸਤ ਸੁਤੰਤਰਤਾ ਦਿਵਸ ਤੇ ਪੂਰੇ ਭਾਰਤ ਵਰਸ਼ ਦੀ ਪੂਰੀ ਦੁਨੀਆ ਦੇ ਵਿੱਚ ਇੱਕ ਖੁਸ਼ੀ ਇੱਕ ਲਹਿਰ ਜੇਕਰ ਅਸੀਂ ਅੱਜ ਇਹ ਸਹਾਜਾਦੀ ਦਾ ਦਿਨ ਮੰਨ ਰਹੇ ਆ ਤਾਂ ਇਹ ਦਿਨ ਉਹਨਾਂ ਦੇ ਦੇਣ ਹੈ ਜੋ ਸਾਡੇ ਆਜ਼ਾਦੀ ਕੋ ਲਾਟੀ ਜਿਨ੍ਹਾਂ ਨੇ ਆਪਣੇ ਪਰਿਵਾਰ ਆਪਣੇ ਅਜਾਨਾਂ ਵਾਰੀਆਂ ਦੇ ਇਸ ਵਾਸਤੇ ਤੇ ਅਸੀਂ ਅੱਜ ਉਹਨਾਂ ਨੂੰ ਅੱਜ ਨਮਨ ਕਰਨ ਵਾਸਤੇ ਤੇ ਅੱਜ ਉਸ ਜਸ਼ਨ ਨੂੰ ਮਨਾਉਣ ਵਾਸਤੇ ਵੀ ਇਕੱਠੇ ਹੋਏ ਹੈ ਤੇ ਕੁਰਾਲੀ ਜਿਹੜਾ ਮੰਡਲ ਹੈ ਉਹਨਾਂ ਵੱਲੋਂ ਇੱਕ ਬੜਾ ਹੀ ਵਧੀਆ ਉਪਰਾਲਾ ਹੈ ਤੇ ਉਹਨਾਂ ਨੂੰ ਇੱਕ ਨਮਨ ਹੈ ਸ਼ਹੀਦਾਂ ਨੂੰ ਸਾਡਿਆਂ ਨੂੰ ਸੋ ਸਾਰਿਆਂ ਦਾ ਪੂਰੇ ਸ਼ਹਿਰ ਵਾਸੀ ਜਿਹੜੇ ਕੋਰਾਲੀ ਦੇ ਇੱਥੇ ਇਕੱਠੇ ਹੈ ਇੱਕ ਇਕੱਠੇ ਹੋ ਕੇ ਮਨਾ ਰਹੇ ਆ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਕੋਰਾਲੀ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਸੁਤੰਤਰਤਾ ਦਿਵਸ 15 ਅਗਸਤ ਦੀ ਬਹੁਤ ਬਹੁਤ ਵਧਾਈ ਤੇ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਜੈ ਅਰਸ਼ੇ ਜੀ ਤੁਸੀਂ ਮੰਡਲ ਪ੍ਰਧਾਨੋਂ ਕੀ ਕੀ ਆਯੋਜਨ ਕੀਤਾ ਗਿਆ ਹੈ ਤੁਹਾਨੂੰ ਅੱਜ ਦੇਖੋ ਜੀ ਦੇਸ਼ ਦਾ 78ਵਾਂ ਸੁਤੰਤਰਤਾ ਦਿਵਸ ਮਨਾਇਆ ਜਾ ਰਿਹਾ ਹੈ ਸਾਡੇ ਦੇਸ਼ ਦੇ ਜਨਸ਼ਵੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਸੋਚ ਨੂੰ ਲੈ ਕੇ ਹਰ ਘਰ ਤਿਰੰਗਾ ਉਸ ਮਹਿੰਮ ਦੇ ਤਹਿਤ ਅਸੀਂ ਕਰਾਲੀ ਮੰਡਲ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਜਿਸ ਦੇ ਵਿੱਚ ਸਾਡੇ ਪ੍ਰਦੇਸ਼ ਦੇ ਸੈਕਟਰੀ ਪੰਨੂ ਪ੍ਰਤਾਪ ਜੀ ਤੇ ਜ਼ਿਲ੍ਹੇ ਦੇ ਕੋਕੈਸ਼ਰ ਗੋਲਦੀ ਜੀ ਤੇ ਖਰੜ ਮੰਡਲ ਦੇ ਪ੍ਰਧਾਨ ਅਗਰਵਾਲ ਜੀ ਨਿੰਦਰ ਰਾਣਾ ਜੀ ਸਾਡੀ ਹੋਰ ਸਮੂਹੀ ਟੀਮ ਪਹੁੰਚੀ ਵੀ ਸਾਡੇ ਮਹਿਲਾ ਮੋਰਚਾ ਸਾਡੇ ਮੰਡਲ ਦੇ ਸਾਰੇ ਸ਼ਹਿਰ ਦੇ ਪੂਰਾ ਸਹਿਯੋਗ ਹੈ ਜੀ ਉਸ ਨੂੰ ਲੈ ਕੇ ਅਸੀਂ 100 ਫੁੱਟ ਦਾ ਤਿਰੰਗਾ ਯਾਤਰਾ ਕੱਢ ਰਹੇ ਹਾਂ ਸ਼ਹਿਰ ਦੇ ਵਿੱਚ